ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਰੋਇਲ ਬੰਦਗੀ ਲਾਇਨਜ ਕਲੱਬ ਬੇਗੋਵਾਲ ਵੱਲੋਂ ਰਾਏਪੁਰ ਰਾਈਆਂ ਹੜ੍ਹ ਪੀੜਤਾਂ ਵਾਸਤੇ, ਲੋੜਵੰਦ ਵਾਸਤੇ ਰਾਸ਼ਨ, ਧਰਮਸ਼ਾਲਾ ਵਾਸਤੇ, ਚਰਚ ਵਾਸਤੇ ਪੱਖੇ, ਚਾਦਰਾਂ, ਜੋ ਵੀ ਮਤਲਬ ਆਪਾਂ ਸੇਵਾ ਵਾਸਤੇ ਆਏ ਹਾਂ। ਸਾਡੀ ਜਿਹੜੀ ਰੋਇਲ ਬੰਦਗੀ ਲਾਇਨਜ ਕਲੱਬ ਹੈ, ਲਗਾਤਾਰ ਜਦੋਂ ਦੇ ਹੜ੍ਹ ਆਏ ਨੇ, ਸੇਵਾ ਲਈ ਹਾਜ਼ਰ ਹੈ। ਪਰਮਾਤਮਾ ਸਾਡੇ ਸਾਰੇ ਮੈਂਬਰਾਂ ਤੇ ਗੁਰੂ ਦੀ ਕਿਰਪਾ ਰੱਖੇ ਕਿ ਅਸੀਂ ਵੱਧ ਤੋਂ ਵੱਧ ਇੱਦਾਂ ਸੇਵਾ ਕਰਦੇ ਰਹੀਏ। ਅੱਜ ਮੇਰੇ ਨਾਲ ਲਾਇਨਜ ਕਲੱਬ ਦੇ ਲੌਰੀ ਸਾਹਿਬ, ਸਰਦਾਰ ਅਮਰੀਕ ਸਿੰਘ ਜੀ, ਡੋਗਰਾ ਸਾਹਿਬ, ਪ੍ਰਦੀਪ ਕੁਮਾਰ ਜੀ, ਸਾਡੇ ਮੇਨ ਸਟੀਫਨ ਜੀ, ਸਾਡੇ ਬਲਾਕ ਪ੍ਰਧਾਨ ਵੀ ਨੇ। ਮੇਰੀ ਕੋਸ਼ਿਸ਼ ਇਹੋ ਹੀ ਹੈ, ਮੈਂ 10 ਕੁ ਸਾਲ ਮੈਨੂੰ ਹੋਏ ਨੇ ਲਾਇਨਜ ਕਲੱਬ ਵਿੱਚ ਆਏ ਨੇ, ਪਰ ਮੇਰੇ ਮਨ ਦੀ ਇੱਕੋ ਹੀ ਸੇਵਾ ਹੈ। ਚਲੋ ਇਹ ਤੇ ਕੁਦਰਤੀ ਹੜ੍ਹ ਆਏ ਨੇ, ਆਪਾਂ ਸੇਵਾ ਕਰ ਰਹੇ ਹਾਂ, ਵੀ ਲੋੜਵੰਦ ਪਰਿਵਾਰਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਮਾਨਵਤਾ ਦੀ ਸੇਵਾ ਕੀਤੀ ਜਾਵੇ। ਜਿੱਦਾਂ ਸਾਡਾ ਕਲੱਬ ਹਰ ਸਾਲ ਤਕਰੀਬਨ 400 ਤੋਂ ਉੱਪਰ ਮਰੀਜ਼ਾਂ ਦੇ ਅੱਖਾਂ ਦੇ ਫ੍ਰੀ ਆਪਰੇਸ਼ਨ ਕਰਾਉਂਦਾ ਹੈ। ਹਰ ਵੇਲੇ ਇਲਾਕੇ ਭਲਾਰਥ ਵਾਸਤੇ, ਸਾਰੇ ਪੰਜਾਬ ਵਾਸਤੇ ਤਤਪਰ ਰਹਿੰਦਾ। ਵੇਖੋ, ਅਸੀਂ ਕਿੱਥੇ ਮੁਕੰਦਪੁਰ ਪੈਂਦਾ ਬੰਗੇ ਤੋਂ ਅੱਗੇ, ਸਾਡੀ ਲਾਇਨਜ ਕਲੱਬ ਨੇ ਉੱਥੇ ਵੀ ਘਰ ਬਣਾ ਕੇ ਦਿੱਤਾ। ਫਤਿਹਗੜ੍ਹ ਚੂੜੀਆਂ ਕਿੱਥੇ ਪੈਂਦਾ, ਉੱਥੇ ਵੀ ਘਰ ਬਣਾ ਕੇ ਦਿੱਤਾ। ਹੁਸ਼ਿਆਰਪੁਰ ਘਰ ਬਣਾ ਕੇ ਦਿੱਤੇ ਨੇ। ਇਹ ਹਮੇਸ਼ਾ ਹੀ ਸੇਵਾ ਵਾਸਤੇ ਵੇ। ਤੇ ਪਰਮਾਤਮਾ ਇੱਦਾਂ ਹੀ ਸਾਡੇ ਤੇ ਮਿਹਰ ਭਰੇ ਹੱਥ ਰੱਖੇ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ, ਦਸਾਂ ਗੁਰੂਆਂ ਦੀ ਕਿਰਪਾ ਰਵੇ, ਅਸੀਂ ਇੱਦਾਂ ਹੀ ਸੇਵਾ ਕਰਦੇ ਰਹੀਏ। ਦੇਖੋ, ਇਹ ਹੈ ਕੁਛ ਨਹੀਂ, ਪਰ ਜਿਸ ਲੋੜਵੰਦ ਵਾਸਤੇ ਰਾਸ਼ਨ, ਉਹਨਾਂ ਵਾਸਤੇ ਬਹੁਤ ਕੁਛ ਹੈ। ਸਾਡੇ ਤੇ ਇਹੀ ਕਹਿੰਦੇ ਵੀ ਇਹੀ ਸੇਵਾ ਕੀਤੀ, ਪਰ ਜਿਸ ਪਰਿਵਾਰ ਕੋਲ ਬਾਈ ਚਾਂਸ ਰਾਸ਼ਨ ਨਹੀਂ, ਉਹਨੂੰ ਕੋਈ 10-20 ਦਿਨ, 15 ਦਿਨ ਦਾ ਰਾਸ਼ਨ ਮਿਲ ਜਾਵੇ, ਉਹਦੇ ਵਾਸਤੇ ਬਹੁਤ ਵੱਡੀ ਗੱਲ ਹੈ। ਮੈਂ ਠੀਕ ਹੈ, ਅੱਜ ਚਰਚ ਵਾਸਤੇ ਤਿੰਨ ਪੱਖੇ ਦਿੱਤੇ ਨੇ। ਸਟੀਫਨ ਜੀ, ਮੇਰੇ ਕੋਲ ਸਿੰਗਲ ਕੰਬਲ ਪਏ ਨੇ, ਕੱਲ੍ਹ ਬੰਦਾ ਭੇਜ ਕੇ 50 ਕੰਬਲ ਵੀ ਮੰਗਾ ਲਿਓ ਜੇ ਚਰਚ ਚਾਹੀਦੇ ਤਾਂ।
ਠੀਕ।
ਕਿਸੇ ਨੂੰ ਭੇਜ ਦਿਓ, ਠੀਕ ਹੈ ਨਾ, ਫਿਰ ਲੱਗ ਜਾ 50 ਕੰਬਲ ਵੀ, ਉਹ ਵੀ ਤੁਸੀਂ ਲਿਆ ਕੇ ਇੱਥੇ ਲਾਓ ਸੇਵਾ ਵਾਸਤੇ। ਚਲੋ ਜਿੰਨੇ ਕੁ ਜੋਗੇ ਹੈਗੇ ਆ, ਕਰਦੇ ਪਏ ਆ। ਬਾਕੀ ਮੈਂ ਸਾਰੀਆਂ ਹੀ ਆਪਣੀਆਂ ਲਾਇਨਜ ਕਲੱਬਾਂ ਨੂੰ ਇਹੋ ਹੀ ਅਪੀਲ ਕਰਦਾ ਵੀ ਲੋੜਵੰਦ ਦੀ ਵੱਧ ਤੋਂ ਵੱਧ ਸੇਵਾ ਕਰੋ, ਹੜ੍ਹ ਪੀੜਤ ਦੀ ਵੱਧ ਤੋਂ ਵੱਧ ਸੇਵਾ ਕਰੋ। ਮੈਨੂੰ ਆਸ ਹੈ ਕਿ ਸਾਡਾ ਆਉਣ ਵਾਲੇ ਕਲੱਬ ਜਦੋਂ ਕਣਕ ਦੀ ਬਿਜਾਈ ਹੋਏਗੀ, ਆਸ ਤੋਂ ਵੱਧ ਸੇਵਾ ਲਈ ਉਤਰੇਗਾ ਦੁਬਾਰਾ। ਅਜੇ ਤੇ ਚੱਲ ਹੀ ਰਹੀ ਹੈ, ਜੋ ਹੁਣ ਲੋੜ ਪੈਣੀ ਜ਼ਿਮੀਂਦਾਰਾਂ ਨੂੰ ਬਿਜਾਈ ਵੇਲੇ, ਤੇ ਮੈਨੂੰ ਆਸ ਹੈ ਕਿ ਲੋਕਾਂ ਦੀ ਆਸ ਤੋਂ ਵੱਧ ਸੇਵਾ ਕਰੇਗਾ। ਮੈਨੂੰ ਆਪਣੀ ਡਿਸਟ੍ਰਿਕਟ ਤੇ, ਆਪਣੀ ਕਲੱਬ ਤੇ ਇਹ ਵੀ ਮਾਣ ਹੈ ਵੀ ਭੁਲੱਥ ਹਲਕੇ 'ਚ ਇੱਕੋ ਇੱਕੋ ਰਾਇਲ ਬੰਦਗੀ ਲਾਇਨ ਕਲੱਬ ਹੈ, ਚਾਹੇ ਸਰਕਾਰ ਰਹੀ ਹੈ, ਚਾਹੇ ਆਪੋਜੀਸ਼ਨ ਪਾਰਟੀਆਂ ਰਹੀਆਂ ਨੇ, ਇੰਨੇ ਉਹਨਾਂ ਕੰਮ ਨਹੀਂ ਕੀਤੇ। ਗੁਰੂ ਦੀ ਕਿਰਪਾ ਨਾਲ ਇਹ ਲਾਇਨ ਕਲੱਬ ਹਰ ਜਗ੍ਹਾ ਪਹੁੰਚੀ, ਹਰ ਜਗ੍ਹਾ ਤਤਪਰ ਰਹੀ, ਹਰ ਵੇਲੇ ਸੇਵਾ ਲਈ ਤਤਪਰ ਹੈ। ਆਉਣ ਵਾਲੇ ਸਮੇਂ 'ਚ ਵੀ ਇੱਦਾਂ ਤਤਪਰ ਰਹੇਗੀ। ਮੈਂ ਬਾਕੀ ਸਟੀਫਨ ਸਾਹਿਬ ਦਾ, ਆਪਣੇ ਸਾਰੇ ਹੀ ਲਾਇਨ ਮੈਂਬਰਾਂ ਦਾ, ਇਕੱਲੇ ਇਕੱਲੇ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਭੈਣਾਂ ਨੂੰ ਇਹ ਵੀ ਕਰਦਾ ਅਰਦਾਸ, ਭੈਣੋ ਅਰਦਾਸ ਕਰਿਓ ਸਾਡੇ ਵਾਸਤੇ ਵੀ, ਅਸੀਂ ਇੱਦਾਂ ਹੀ ਸੇਵਾ ਕਰਦੇ ਰਹੀਏ, ਇੱਦਾਂ ਹੀ ਮਹਾਰਾਜ ਸਾਡੇ ਕੋਲ ਵਧੀਆ ਅੱਛਾ ਕਾਰਜ ਕਰਾਵੇ। ਇੱਥੇ ਹੀ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿਹਾ ਜਾਂਦਾ, ਮਨੁੱਖਤਾ ਦੀ ਸੇਵਾ ਹੀ ਪਰਮਾਤਮਾ ਦੀ ਸੇਵਾ, ਉਸੇ ਤਰ੍ਹਾਂ ਮੇਰਾ ਇਹ ਲਾਇਨ ਕਲੱਬ ਬੇਗੋਵਾਲ ਦੇਖ ਰਿਹਾ, ਹੜ੍ਹ ਪੀੜਤਾਂ ਦੀ, ਦੁੱਖ ਗਰੀਬਾਂ ਦੀ, ਸਭ ਦੀ ਸੇਵਾ ਕਰਦੇ ਨੇ। ਅੱਜ ਉਹ ਮੇਰੇ ਪਿੰਡ ਰਾਏਪੁਰ ਰਾਈਆਂ ਚਰਚ ਲਈ ਪੱਖੇ, ਕੁਛ ਰਾਸ਼ਨ ਲੈ ਕੇ ਆਏ ਨੇ। ਇਹ ਪਹਿਲੋਂ ਵੀ ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ, ਮਤਲਬ ਹੜ੍ਹ ਪੀੜਤਾਂ ਲਈ, ਤੇ ਹੁਣ ਵੀ ਉਹਨਾਂ ਨੇ ਭਰੋਸਾ ਦਵਾਇਆ ਕਿ ਕਿਉਂਕਿ ਅਸਲ ਜ਼ਿਮੀਂਦਾਰ ਨੂੰ ਹੁਣ ਲੋੜ ਪੈਣੀ ਹੈ ਕਣਕ ਤੇ ਕਿ ਬਿਜਾਈ ਵੇਲੇ ਉਹਦਾ, ਕਿਉਂਕਿ ਹੜ੍ਹ 'ਚ ਬਹੁਤ ਸਾਰਾ ਭਾਰੀ ਨੁਕਸਾਨ ਹੋ ਚੁੱਕਾ, ਤੇ ਉਹਨਾਂ ਦੀ ਸੇਵਾ ਕਰਨ। ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਪਰਮਾਤਮਾ ਉਹਨਾਂ ਨੂੰ ਇੰਨਾ ਬਲ ਬਖਸ਼ੇ ਕਿ ਉਹ ਹਰ ਦੀਨ ਦੁਖੀ ਨਾਲ ਖੜ੍ਹੇ ਹੋਣ। ਮੈਂ ਫਿਰ ਦੁਬਾਰਾ ਆਪਣੇ ਵੱਲੋਂ, ਆਪਣੇ ਪਿੰਡ ਵੱਲੋਂ ਇਹ ਧੰਨਵਾਦ ਕਰਦਾ ਕਿ ਲਾਇਨ ਕਲੱਬ ਬੇਗੋਵਾਲ ਦਾ, ਕਿ ਉਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਆਪਾਂ ਮੈਂਬਰ ਸਾਹਿਬ ਰਾਜਕੁਮਾਰ ਦੇ ਘਰ ਵਿੱਚ ਭਾਜੀ ਰਿਸ਼ਪਾਲ ਜੀ ਰਾਇਲ ਲਾਇਨਜ ਕਲੱਬ ਬੇਗੋਵਾਲ ਤੋਂ, ਕਿਉਂਕਿ ਆਪਾਂ ਦੇਖਿਆ ਕਿ ਇਸ ਵਾਰੀ ਬਾਰਿਸ਼ਾਂ ਨੇ, ਹੜ੍ਹ ਨੇ ਪੂਰੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਤਬਾਹੀ ਮਚਾਈ ਸੀ ਤੇ ਲੋੜਵੰਦਾਂ ਲਈ ਢੁੱਸੀ ਬੰਨ੍ਹ ਤੇ 30 ਮੰਜੇ ਅਸੀਂ ਕਿਹਾ ਸੀਗਾ, 30 ਮੰਜੇ ਜਿਹੜੇ ਲੈ ਕੇ ਲਾਇਨਜ ਕਲੱਬ ਰਾਇਲ ਜਿਹੜਾ ਬੇਗੋਵਾਲ ਪਹੁੰਚਿਆ ਸੀ ਭਾਜੀ ਰਿਸ਼ਪਾਲ ਜੀ ਦੀ ਅਗਵਾਈ 'ਚ। ਤੇ ਉੱਥੇ ਗੱਲ ਹੋਈ ਸੀ, ਕਿਉਂਕਿ ਰਾਸ਼ਨ ਬਹੁਤ ਸਾਰਾ ਵੰਡਿਆ ਗਿਆ ਸੀ, ਕੁਝ ਘਰ ਵਿੱਚੋਂ ਰਹਿ ਗਏ ਸੀ ਜਿਨ੍ਹਾਂ ਨੂੰ ਨਹੀਂ ਸੀ ਮਿਲ ਸਕਿਆ। ਉਹਨਾਂ ਘਰਾਂ ਵਾਸਤੇ ਰਿਸ਼ਪਾਲ ਭਾਜੀ, ਉਹਨਾਂ ਦੀ ਪੂਰੀ ਕਮੇਟੀ ਦੇ ਅਗਾੜੀ ਅਪੀਲ ਕੀਤੀ ਸੀ ਵੀ ਕੁਝ ਘਰ ਸਾਡੇ ਰਾਸ਼ਨ ਦੇ ਰਹਿ ਗਏ ਹਨ, ਤੇ ਭਾਜੀ ਹੋਣਾਂ ਬੜੀ ਦਲੇਰੀ ਨਾਲ ਕਿਹਾ ਵੀ ਤੁਸੀਂ ਇਕੱਲਾ ਰਾਸ਼ਨ ਨਹੀਂ, ਤੁਹਾਡੀ ਧਰਮਸ਼ਾਲਾ ਲਈ ਪੱਖੇ ਤੇ ਹੋਰ ਵੀ ਜਿਹੜਾ ਸਮਾਨ ਦਾ ਕੁਛ ਧਰਮਸ਼ਾਲਾ ਲਈ ਬੰਚ ਗਏ ਆ, ਉਹ ਵੀ ਕਹਿੰਦੇ ਆਉਣਗੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਹੀਂ ਕਰਨੀ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਭਾਜੀ ਰਿਸ਼ਪਾਲ ਦੇ, ਉਹਨਾਂ ਦੀ ਪੂਰੀ ਟੀਮ ਦੇ, ਕਿਉਂਕਿ ਉਹ ਹਮੇਸ਼ਾ ਇਲਾਕੇ ਦੇ ਵਿੱਚ ਅਜਿਹੇ ਕਾਰਜ ਕਰਦੇ ਰਹਿੰਦੇ ਆ। ਤੇ ਮਾਲਕ ਪ੍ਰਮਾਤਮਾ ਰਾਇਲ ਕਲੱਬ ਲਾਇਨਜ ਬੇਗੋਵਾਲ ਨੂੰ ਵੱਡੀਆਂ ਤਰੱਕੀਆਂ ਦੇਵੇ, ਬਲ ਦੇਵੇ, ਇਸੇ ਤਰ੍ਹਾਂ ਸੇਵਾਦਾਰ ਸੇਵਾ ਕਰਦੇ ਰਹਿਣ ਤੇ ਜਿਹੜੇ ਲੋੜਵੰਦ ਪਰਿਵਾਰ ਵਾ, ਉਹਨਾਂ ਤੱਕ ਇਸੇ ਤਰ੍ਹਾਂ ਰਾਸ਼ਨ ਜਿਹੜਾ ਪਹੁੰਚਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ